ਜੇ ਇਹ ਵੋਟਾਂ ਵਾਰੀ ਆਪਾਂ ਖੁੰਝ ਕੇ ਕਿਸੇ ਧਰਮ ਜਾਤੀ ਦੇ ਪਿੱਛੇ ਜਾਂ ਕਿਸੇ ਉਹਨਾਂ ਦੇ ਕੂੜ ਪ੍ਰਚਾਰ ਦੇ ਪਿੱਛੇ, ਨਫ਼ਰਤ ਦੇ ਪਿੱਛੇ ਲੱਗ ਕੇ ਕਿਤੇ ਇੱਧਰ ਉੱਧਰ ਵੋਟਾਂ ਪਾਤੀਆਂ, ਤਾਂ ਇੱਕ ਗੱਲ ਮੇਰੀ ਨੋਟ ਕਰ ਲਿਓ, ਇਸ ਤੋਂ ਬਾਅਦ ਦੇਸ਼ ਦੇ ਵਿੱਚ ਵੋਟਾਂ ਨਹੀਂ ਪੈਣੀਆਂ। ਕਹਿੰਦੇ ਢਾਈ ਕਿਲੋ ਦਾ ਹੱਥ ਹੈ, ਚਲੋ ਪਾ ਦਿੰਨੇ ਆ। ਢਾਈ ਕਿਲੋ ਦੇ ਹੱਥ ਨੂੰ ਪਾਤੀਆਂ, ਉਹ ਮਾਂ ਦਾ ਪੁੱਤ ਵੜਿਆ ਹੀ ਨਹੀਂ। ਉਹਨੇ ਉਹਨੇ ਮੂੰਹ ਹੀ ਨਹੀਂ ਦਿਖਾਇਆ ਮੁੜ ਕੇ। ਫਿਲਮਾਂ 'ਚ ਬਾਰਡਰ ਦੇ ਪਰਲੇ ਪਾਸੇ ਨਲਕੇ ਪੱਟਦਾ, ਇੱਥੇ ਲਵਾਇਆ ਹੈ ਨਹੀਂ ਕੋਈ। ਉਦੋਂ ਪਹਿਲਾਂ ਵੀ ਇੱਕ ਫਿਲਮਾਂ ਵਾਲਾ ਚੁਣ ਲਿਆ ਸੀ ਤੁਸੀਂ, ਮੈਨੂੰ ਮਿਲਦਾ ਰਿਹਾ ਉਹ ਵੀ ਪਾਰਲੀਮੈਂਟ 'ਚ। ਉਹ ਕਹਿੰਦੇ बस जाते नहीं आप, क्यों गांव गांव घूमते रहते हो, लोग ऐसे हैं, आखिरी महीने में जाएंगे, वोट लेके आएंगे। ਮੈਂ ਕਿਹਾ ਭਰਾਵਾ ਤੁਹਾਨੂੰ ਪੈ ਜਾਂਦੀਆਂ ਹੋਣੀਆਂ, ਸਾਨੂੰ ਤਾਂ ਲੋਕਾਂ 'ਚ ਜਾਏ ਬਿਨਾਂ ਨੀਂਦ ਹੀ ਨਹੀਂ ਆਉਂਦੀ। ਐਤਕੀ ਆਪਦਾ ਪੁੱਤ ਚੁਣ ਕੇ ਪਾਰਲੀਮੈਂਟ ਦੀਆਂ ਸੀੜੀਆਂ, ਪਾਰਲੀਮੈਂਟ ਦੀਆਂ ਪੌੜੀਆਂ ਤੇ ਚੜਾਓ ਤੇ ਦਸ ਸਾਲਾਂ ਦੇ ਜੇ ਘਾਟੇ ਪੂਰੇ ਨਾ ਕੀਤੇ, ਮੈਂ ਜ਼ਿੰਮੇਵਾਰ ਹਾਂ। ਦੋਸਤੋ, ਇਹ ਜਿਹੜੀ ਇਲੈਕਸ਼ਨ ਹੈ ਇਸ ਵਾਰ ਦੀ, ਇਹ ਜਿੱਤ ਹਾਰ ਦੀ ਇਲੈਕਸ਼ਨ ਨਹੀਂ ਹੈਗੀ। ਇਹ ਵੋਟਾਂ ਜਿੱਤ ਹਾਰ ਦੀਆਂ ਨਹੀਂ ਹੈਗੀਆਂ, ਇਹ ਵੋਟਾਂ ਅਣਖ ਤੇ ਆਬਰੂ ਬਚਾਉਣ ਦੀਆਂ ਨੇ। ਇਹ ਵੋਟਾਂ ਡਾਕਟਰ ਭੀਮ ਰਾਓ ਅੰਬੇਦਕਰ ਦੇ ਲਿਖੇ ਹੋਏ ਸੰਵਿਧਾਨ ਨੂੰ ਬਚਾਉਣ ਦੀਆਂ ਨੇ। ਇਹ ਵੋਟਾਂ ਲੋਕਤੰਤਰ ਨੂੰ ਬਚਾਉਣ ਦੀਆਂ ਨੇ। ਜੇ ਇਹ ਵੋਟਾਂ ਵਾਰੀ ਆਪਾਂ ਖੁੰਝ ਕੇ ਕਿਸੇ ਧਰਮ ਜਾਤੀ ਦੇ ਪਿੱਛੇ ਜਾਂ ਕਿਸੇ ਉਹਨਾਂ ਦੇ ਕੂੜ ਪ੍ਰਚਾਰ ਦੇ ਪਿੱਛੇ, ਨਫ਼ਰਤ ਦੇ ਪਿੱਛੇ ਲੱਗ ਕੇ ਕਿਤੇ ਇੱਧਰ ਉੱਧਰ ਵੋਟਾਂ ਪਾਤੀਆਂ, ਤਾਂ ਇੱਕ ਗੱਲ ਮੇਰੀ ਨੋਟ ਕਰ ਲਿਓ, ਇਸ ਤੋਂ ਬਾਅਦ ਦੇਸ਼ ਦੇ ਵਿੱਚ ਵੋਟਾਂ ਨਹੀਂ ਪੈਣੀਆਂ। ਉਹਨਾਂ ਨੇ ਡਿਕਟੇਟਰਸ਼ਿਪ, ਤਾਨਾਸ਼ਾਹੀ ਕਾਇਮ ਕਰ ਦੇਣੀ ਹੈ। ਬਸ ਸਿੱਧੇ ਹੀ ਕਿਹਾ ਕਰਨਗੇ, ਅਗਲੇ ਪੰਜ ਸਾਲ ਵਾਸਤੇ ਫਿਰ ਮੈਂ ਉਹੀ ਚੁਣੇ ਜਾਇਆ ਕਰਨਗੇ, ਬਸ ਕੋਈ ਵੋਟਾਂ ਨਹੀਂ। ਅੱਜ ਸ਼ਾਮ ਨੂੰ ਘਰੇ ਜਾ ਕੇ ਵੋਟਰ ਕਾਰਡ ਦੇਖਿਓ, ਆਪਣਾ ਵੋਟਰ ਕਾਰਡ, ਉਹ ਤੇ ਫੋਟੋ ਤਾਂ ਤੁਹਾਡੀ ਓ ਲੱਗੀ ਹੋਈ ਹੈ, ਪਰ ਉਸ ਵੋਟਰ ਕਾਰਡ ਦੇ ਵਿੱਚ ਥੋੜਾ ਜਿਹਾ ਗੌਰ ਨਾਲ ਦੇਖੋਗੇ, ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭਾ, ਚੰਦਰ ਸ਼ੇਖਰ ਆਜ਼ਾਦ ਹੋਰਾਂ ਦੇ ਖੂਨ ਦੀ ਸੁਗੰਧੀ ਆਊਗੀ ਤੁਹਾਨੂੰ। ਤੁਸੀਂ ਸੋਚਦੇ ਹੋਵੋਗੇ ਭਗਵੰਤ ਮਾਨ ਕੀ ਕਹੀ ਜਾਂਦਾ। ਵੋਟਰ ਕਾਰਡ ਦਾ ਲਾਲਾ ਲਾਜਪਤ ਰਾਏ ਦੇ, ਕਰਤਾਰ ਸਿੰਘ ਸਰਾਭੇ ਦੇ, ਸ਼ਹੀਦ ਭਗਤ ਸਿੰਘ ਦੇ ਖੂਨ ਨਾਲ ਕੀ ਸੰਬੰਧ ਹੋਇਆ? ਮੈਂ ਦੱਸਦਾ, ਸਾਹ ਤਾਂ ਲੋਕ ਅੰਗਰੇਜ਼ਾਂ ਵੇਲੇ ਵੀ ਲੈਂਦੇ ਸੀ, ਵਿਆਹ ਸ਼ਾਦੀਆਂ ਤਾਂ ਅੰਗਰੇਜ਼ਾਂ ਦੇ ਰਾਜ ਵੇਲੇ ਵੀ ਹੁੰਦੀਆਂ ਸੀ, ਪਰ ਉਹ ਵੋਟਾਂ ਨਹੀਂ ਪੈਣ ਦਿੰਦੇ ਸੀ, ਉਹ ਆਪ ਹੀ ਬਣ ਜਾਂਦੇ ਸੀ ਆਪਦੇ ਰਾਜੇ ਆਪਣੇ। ਭਗਤ ਸਿੰਘ ਹੋਰਾਂ ਦੀ ਲੜਾਈ ਇਹ ਸੀ ਉਹਨਾਂ ਨਾਲ ਕਿ ਤੁਸੀਂ ਜਾਓ ਆਪਣੇ ਮੁਲਕ 'ਚ, ਅਸੀਂ ਵੋਟਾਂ ਪਾ ਕੇ ਆਪਣੇ ਲੀਡਰ ਆਪ ਚੁਣਿਆ ਕਰਾਂਗੇ। ਆਹੀ ਲੜਾਈ ਸੀ। ਇਸੇ ਲੜਾਈ ਕਰਕੇ ਤੇਈ ਤੇਈ ਸਾਲ ਦੀ ਉਮਰ 'ਚ ਫਾਂਸੀ ਦੇ ਰੱਸੇ ਚੁੰਮਣੇ ਪੈ ਗਏ, ਖੂਨ ਦੀਆਂ ਬਲੀਆਂ ਦੇਣੀਆਂ ਪੈ ਗਈਆਂ। ਫਿਰ ਉਹ ਤੋਂ ਬਾਅਦ ਇਨਕਲਾਬ ਉੱਠੇ, ਉੱਨੀ ਸੌ ਸੰਤਾਲੀ 'ਚ ਦੇਸ਼ ਆਜ਼ਾਦ ਹੋ ਗਿਆ, ਅੰਗਰੇਜ਼ ਚਲੇ ਗਏ, ਆਪਾਂ ਨੂੰ ਵੋਟਰ ਕਾਰਡ ਮਿਲ ਗਿਆ। ਹੁਣ ਇਹ ਵੋਟਰ ਕਾਰਡ ਜੇ ਤੁਸੀਂ ਇੱਕ ਪੇਟੀ ਸ਼ਰਾਬ ਦੀ ਲੈ ਕੇ, ਦੋ ਕਿਲੋ ਭੁੱਕੀ ਲੈ ਕੇ ਜਾਂ ਦੋ ਹਜ਼ਾਰ ਰੁਪਈਆ ਲੈ ਕੇ ਕਿਸੇ ਨੂੰ ਦੇ ਦਿੰਦੇ ਹੋ, ਸਮਝ ਲਓ ਫਿਰ ਤੁਸੀਂ ਵੋਟ ਦਾ ਸੌਦਾ ਨਹੀਂ ਕਰਦੇ, ਤੁਸੀਂ ਭਗਤ ਸਿੰਘ ਹੋਰਾਂ ਦੇ ਖੂਨ ਦਾ ਸਸਤਾ ਸੌਦਾ ਕਰੀ ਜਾਂਦੇ ਹੋ। ਹੱਥ ਬੰਨ੍ਹ ਕੇ ਬੇਨਤੀ ਹੈ, ਜਿਹਨੂੰ ਮਰਜ਼ੀ ਪਾਓ, ਪਰ ਆਪਦੀ ਮਰਜ਼ੀ ਨਾਲ ਤਾਂ ਪਾਓ। ਮਾਮਿਆਂ ਫੁੱਫੜਾਂ ਦੇ ਕਹਿਣ ਤੇ ਵੋਟ ਪਾ ਦਿੰਦੇ ਆ ਯਾਰ। ਚਲ ਮਾਮੇ ਨੇ ਕਿਹਾ ਚੱਲ ਦੋ ਤੇਰੀਆਂ ਮਾਮਾ, ਦੱਸ, ਚੱਲ ਚਾਰ ਜਾਣਿਆਂ ਦੋ ਮਾਮਾ ਤੇਰੀਆਂ, ਤੂੰ ਪਹਿਲਾਂ ਆ ਗਿਆ। ਐ ਨਾ ਕਰੋ ਨਾ, ਆਪਦੀ ਮਰਜ਼ੀ ਨਾਲ ਪਾਓ। ਇਹ ਤੋਂ ਪਹਿਲਾਂ ਤੁਸੀਂ ਕੀ ਕੀਤਾ? ਕਹਿੰਦੇ ਢਾਈ ਕਿਲੋ ਦਾ ਹੱਥ ਹੈ, ਚਲੋ ਪਾ ਦਿੰਨੇ ਆ। ਢਾਈ ਕਿਲੋ ਦੇ ਹੱਥ ਨੂੰ ਪਾਤੀਆਂ, ਉਹ ਮਾਂ ਦਾ ਪੁੱਤ ਵੜਿਆ ਹੀ ਨਹੀਂ, ਉਹਨੇ ਉਹਨੇ ਮੂੰਹ ਹੀ ਨਹੀਂ ਦਿਖਾਇਆ ਮੁੜ ਕੇ। ਫਿਲਮਾਂ 'ਚ ਬਾਰਡਰ ਦੇ ਪਰਲੇ ਪਾਸੇ ਨਲਕੇ ਪੱਟਦਾ, ਇੱਥੇ ਲਵਾਇਆ ਹੈ ਨਹੀਂ ਕੋਈ। ਉਦੋਂ ਪਹਿਲਾਂ ਵੀ ਇੱਕ ਫਿਲਮਾਂ ਵਾਲਾ ਚੁਣ ਲਿਆ ਸੀ ਤੁਸੀਂ, ਮੈਨੂੰ ਮਿਲਦਾ ਰਿਹਾ ਉਹ ਵੀ ਪਾਰਲੀਮੈਂਟ 'ਚ। ਉਹ ਕਹਿੰਦੇ बस जाते नहीं आप, क्यों गांव गांव घूमते रहते हो, लोग ऐसे हैं, आखिरी महीने में जाएंगे वोट लेके आएंगे। ਮੈਂ ਕਿਹਾ ਭਰਾਵਾ ਤੁਹਾਨੂੰ ਪੈ ਜਾਂਦੀਆਂ ਹੋਣੀਆਂ, ਸਾਨੂੰ ਤਾਂ ਲੋਕਾਂ 'ਚ ਜਾਏ ਬਿਨਾਂ ਨੀਂਦ ਹੀ ਨਹੀਂ ਆਉਂਦੀ, ਸਾਨੂੰ ਤਾਂ ਚੈਨ ਹੀ ਨਹੀਂ ਆਉਂਦਾ ਜਿੰਨ ਚਿਰ ਲੋਕਾਂ 'ਚ ਨਾ ਜਾਈਏ। ਹੁਣ ਐਤਕੀ ਨਾ ਗੁਰਦਾਸਪੁਰ ਵਾਲਿਓ, ਐਤਕੀ ਲਾਂਭੇ ਲਾ ਦੋ, ਹਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਨਹੀਂ ਤਾਂ ਗੁਰਦਾਸਪੁਰ ਵਾਲਿਆਂ ਨੂੰ ਐ ਸਮਝਦੇ ਨੇ ਇਸ ਤੋਂ ਜਿਹੜਾ ਮਰਜ਼ੀ ਭੇਜ ਦੋ, ਪਾਈ ਦਿੰਦੇ ਆ। ਐਤਕੀ ਆਪਦਾ ਪੁੱਤ ਚੁਣ ਕੇ ਪਾਰਲੀਮੈਂਟ ਦੀਆਂ ਸੀੜੀਆਂ, ਪਾਰਲੀਮੈਂਟ ਦੀਆਂ ਪੌੜੀਆਂ ਤੇ ਚੜਾਓ ਤੇ ਦਸ ਸਾਲਾਂ ਦੇ ਜੇ ਘਾਟੇ ਪੂਰੇ ਨਾ ਕੀਤੇ ਮੈਂ ਜ਼ਿੰਮੇਵਾਰ ਹਾਂ।